ਯੁੱਧ ਨਸ਼ਿਆਂ ਵਿਰੁੱਧ ਇਸ ਬੜੇ ਹੀ ਚੰਗੇ ਦਿਹਾੜੇ ਤੇ ਇੱਕ ਇਹ ਬਹੁਤ ਹੀ ਚੰਗਾ ਉਪਰਾਲਾ ਕੀਤਾ ਜਾ ਰਿਹਾ ਸਾਰਿਆਂ ਵੱਲੋਂ, ਜਿਸ ਦੌਰਾਨ ਇਹ ਜਿਹੜੇ ਯੂਥ ਅਤੇ ਸਾਰੇ ਉਸ ਤੋਂ ਵੱਡੇ ਮਿਡਲ ਏਜ ਬਜ਼ੁਰਗ ਮੂਵਮੈਂਟ ਹੈ, ਉਸ ਨੂੰ ਇੱਕ ਬੜਾ ਵੱਡਾ ਹੁਲਾਰਾ ਦੇ ਰਿਹਾ ਹੈ।
ਸ਼ਹੀਦ ਸਿੰਘ ਚੰਗਾ ਮਾਰਗ ਦੱਸ ਕੇ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ ਸੀ। ਸਾਨੂੰ ਚੰਗੇ ਰਸਤੇ ਤੇ ਲਾਉਣ ਵਾਸਤੇ ਆਪ ਦੇਸ਼ ਵਾਸਤੇ ਮਰ ਮਿਟ ਗਏ। ਸਾਡੇ ਜਿਹੜੇ ਉਸ ਟਾਈਮ ਤੋਂ ਲੈ ਕੇ ਇਹਨਾਂ ਨੇ ਸਾਨੂੰ ਪਹਿਲਾਂ ਗੋਲੀਆਂ ਨਾਲ ਭੁੰਨਿਆ, ਮੁੜ ਕੇ ਨਸ਼ਿਆਂ ਨਾਲ ਮਾਰਿਆ, ਹੁਣ ਸਰੀਆਂ ਦੇ ਨਾਲ ਜਿਹੜੇ ਕਿਰਪਾਨਾਂ ਨਾਲ, ਤਲਵਾਰਾਂ ਨਾਲ ਵੱਢਣ ਵਾਲੇ ਨਹੀਂ ਸੀ ਡਰ ਰਹੇ, ਅੱਜ ਉਹਨਾਂ ਨੂੰ ਇਹਨਾਂ ਨੇ ਟੀਕਿਆਂ ਦੇ ਨਾਲ ਮਾਰ ਕੇ ਸਾਡਾ ਪੰਜਾਬ ਇਹਨਾਂ ਨੇ ਖਤਮ ਕਰਤਾ। ਅਸੀਂ ਭਗਤ ਸਿੰਘ ਜੀ, ਅਸੀਂ ਹਰ ਟਾਈਮ ਅਸੀਂ ਆਖਦੇ ਕਿ ਐਸਾ ਐਸਾ ਸੂਰਮਾ ਜੰਮੇ ਜਿਨ੍ਹਾਂ ਨੇ ਭਗਤ ਸਿੰਘ ਹੋਣਾਂ ਦੇ ਵਰਗੇ, ਜਿਨ੍ਹਾਂ ਪੰਜਾਬ ਨੂੰ ਫੇਰ ਬੁਲੰਦੀਆਂ ਤੇ ਚੜ੍ਹੇ ਗਾਉਣ ਸੱਚੇ ਪਾਤਸ਼ਾਹ, ਜਿਹੜਾ ਪੰਜਾਬ ਨੂੰ ਸਿੱਧੇ ਰਸਤੇ ਤੇ ਕੋਈ ਲਿਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਸ਼ਹੀਦਾਂ ਦੀ ਧਰਤੀ ਤੇ ਪਹੁੰਚੇ ਹੋਏ, ਸਜਦਾ ਕਰਨ ਪਹੁੰਚੇ ਹੋਏ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰਿਆਂ ਨੂੰ ਪਤਾ ਹੈ ਕਿ ਸਾਡੇ ਸ਼ਹੀਦ ਭਗਤ ਸਿੰਘ ਜੀ ਤੇ ਉਹਨਾਂ ਦੇ ਸਾਥੀ ਸਾਡੇ ਸੁਨਹਿਰੇ ਭਵਿੱਖ ਵਾਸਤੇ ਉਹਨਾਂ ਨੇ ਕੁਰਬਾਨੀ ਕੀਤੀ ਸੀ, ਲੇਕਿਨ ਅੱਜ ਕੁਝ ਕਾਰਨਾਂ ਕਰਕੇ ਸਾਡਾ ਜਿਹੜਾ ਯੂਥ ਹੈ, ਸਾਡੀ ਜਿਹੜੀ ਜਵਾਨੀ ਹੈ, ਉਹ ਨਸ਼ਿਆਂ ਦੇ ਵਿੱਚ ਤੇ ਹੋਰ ਗਲਤ ਕੰਮਾਂ ਤੇ ਪੈ ਰਹੀ ਹੈ। ਅੱਜ ਸਾਰਾ ਫਿਰੋਜ਼ਪੁਰ ਦਾ ਇਲਾਕਾ ਤੇ ਮੈਂ ਕਰਨਲ ਕਸ਼ਮੀਰ ਸਿੰਘ ਢਿੱਲੋਂ ਤੇ ਮੇਰੇ ਨਾਲ ਮੱਖੂ ਤੋਂ ਟੀਮ, ਜ਼ੀਰਾ ਤੋਂ ਟੀਮ, ਫਿਰੋਜ਼ਪੁਰ ਤੋਂ ਸਾਡੇ ਸੂਬੇਦਾਰ ਚਰਨ ਸਿੰਘ ਜੀ ਕੀਰਤੀ ਚੱਕਰਾ ਤੇ ਉਹਨਾਂ ਦੀ ਟੀਮ ਪਹੁੰਚੇ ਹੋਏ ਹਾਂ। ਸਾਡੀ ਸਮੁੱਚੇ ਨੌਜਵਾਨਾਂ ਨੂੰ ਇਹੀ ਅਪੀਲ ਹੈ ਕਿ ਆਪਾਂ ਸਾਡੇ ਸ਼ਹੀਦਾਂ ਤੋਂ ਸਬਕ ਲਈਏ ਤੇ ਅੱਜ ਇਹ ਪ੍ਰਣ ਕਰੀਏ ਕਿ ਆਪਾਂ ਨਸ਼ੇ ਵਾਲੇ ਕੋਹੜ ਨੂੰ ਸਮਾਜ ਦੇ ਵਿੱਚੋਂ ਤਿਆਗਾਂਗੇ ਤੇ ਚੰਗੇ ਕੰਮ ਕਰਾਂਗੇ ਸਾਰਾ, ਸੋ that ਸਾਡਾ ਪੰਜਾਬ ਜਿਹੜਾ ਹੈ ਉਹ ਬੁਲੰਦੀਆਂ ਦੇ ਉੱਤੇ ਪਹੁੰਚੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਦਾਬਾਦ, ਜਿੰਦਾਬਾਦ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼ਹੀਦ ਭਗਤ ਸਿੰਘ ਦੀ ਜਗ੍ਹਾ ਦੇ ਉੱਤੇ, ਯਾਦਗਾਰ ਉੱਤੇ ਅਸੀਂ ਸਾਰੇ ਸੈਨਿਕ ਫੌਜੀ ਜਿਹੜੇ ਆ ਇਕੱਠੇ ਹੋਏ ਹਾਂ। ਸਾਰੇ ਸਮਾਜ ਨੂੰ ਦੱਸਣਾ ਚਾਹੁੰਦੇ ਹਾਂ, ਇੱਥੇ ਸਾਡੇ ਜਿੰਨੇ ਵੀ ਇੱਥੇ ਖੜੇ ਆ ਫੌਜ ਦੇ ਵਿੱਚੋਂ 80 ਸਾਲ ਤੋਂ ਇਹ ਤੋਂ ਉੱਪਰ ਵੀ ਜਵਾਨ ਹੈਗੇ ਹਨ ਜਿਹੜੇ ਸਾਨੂੰ ਕੋਈ ਵੀ ਨਸ਼ਾ ਨਹੀਂ। ਜੇ ਅਸੀਂ ਨਸ਼ੇ ਤੋਂ ਬਿਨਾਂ ਜਿਉਂ ਸਕਦੇ ਹਾਂ ਤੇ ਇਹ ਨੌਜਵਾਨ ਪੀੜ੍ਹੀ ਕਿਉਂ ਨਹੀਂ ਨਸ਼ੇ ਤੋਂ ਬਿਨਾਂ ਜਿਉਂ ਸਕਦੀ? ਇਹ ਸਾਨੂੰ ਉਪਰਾਲਾ ਲਓ। ਜਿੰਨੇ ਵੱਡੇ ਪਹਿਲਵਾਨ ਜਾਣੇ ਜਾਂਦੇ ਨੇ, ਜਿੰਨੇ ਖਿਡਾਰੀ ਸਾਡੇ ਪੰਜਾਬ ਵਿੱਚੋਂ ਹੀ ਹੋਏ ਹਨ। ਇਹ ਪੰਜਾਬ ਦੇ ਨੌਜਵਾਨਾਂ ਨੇ ਭਗਤ ਸਿੰਘ ਹੁਣਾਂ ਦੀ, ਸਾਰਾਗੜ੍ਹੀ ਦੇ ਸ਼ਹੀਦਾਂ ਦੀ ਉੱਤੇ ਪਾਏ ਰਸਤੇ ਤੇ ਚੱਲ ਕੇ ਦੇਸ਼ ਨੂੰ ਜਦੋਂ ਵੀ ਲੋੜ ਪਈ ਹੈ ਕੁਰਬਾਨੀਆਂ ਦਿੱਤੀਆਂ ਹਨ। ਅੱਜ ਵੀ ਪੰਜਾਬ ਦੇ ਨੌਜਵਾਨ ਜਦੋਂ ਕਸ਼ਮੀਰ ਵਿੱਚ ਪੰਜ ਸੱਤ ਬੰਦੇ ਸ਼ਹੀਦ ਹੁੰਦੇ ਹਨ ਤਾਂ ਅੱਧਿਓਂ ਜ਼ਿਆਦਾ ਪੰਜਾਬ ਦੇ ਹੁੰਦੇ ਹਨ। ਤੇ ਬਹੁਤ ਜਿਹੜੇ ਮਾਇਆਧਾਰੀ ਬਲੈਕ ਵਾਲੇ ਲੋਕ ਹੈ, ਉਹਨਾਂ ਨੂੰ ਅੱਜ ਕੋਈ ਨਹੀਂ ਯਾਦ ਕਰ ਰਿਹਾ।
ਸ਼ਹੀਦ ਭਗਤ ਸਿੰਘ ਔਰ ਰਾਜਗੁਰੂ ਸੁਖਦੇਵ ਔਰ ਹੋਰ ਸਾਡੇ ਜਿਨ੍ਹਾਂ ਨੇ ਦੇਸ਼ ਲਈ ਕੁਰਬਾਨੀਆਂ ਕੀਤੀਆਂ ਹਨ, ਸਦਾ ਲਈ ਜਿਉਂਦੇ ਹਨ। ਇਸ ਲਈ ਸਾਰੇ ਸਮਾਜ ਦੇ ਨੌਜਵਾਨਾਂ ਨੂੰ ਬੇਨਤੀ ਹੈ ਤੇ ਹੋਰ ਵੀ ਸੂਝਵਾਨ ਸੱਜਣਾਂ ਨੂੰ ਹੈ ਕਿਤੇ ਨਸ਼ੇ ਤੋਂ ਜਿੰਨਾ ਵੀ ਪਰਹੇਜ਼ ਕੀਤਾ ਜਾਵੇ ਔਰ ਨਸ਼ੇ ਦੇ ਸਮਗਲਰ ਆ ਜਿਹੜੇ, ਇਹਨਾਂ ਨੂੰ ਭਜਾਇਆ ਜਾਵੇ ਔਰ ਇਹਨਾਂ ਨੂੰ ਫੜਾਇਆ ਜਾਵੇ। ਪੁਲਿਸ ਪ੍ਰਸ਼ਾਸਨ ਔਰ ਜਿਹੜੀ ਸਾਡੀ ਸਰਕਾਰ ਹੈ, ਇਹਨੂੰ ਵੀ ਤਹਿ ਦਿਲੋਂ ਇਸ ਪਾਸੇ ਧਿਆਨ ਦੇਣਾ ਚਾਹੀਦਾ ਹੈ।
ਤੇ ਸਰਦਾਰ ਭਗਤ ਸਿੰਘ, ਰਾਜਗੁਰੂ ਔਰ ਸੁਖਦੇਵ ਦੀ ਸਮਾਧ ਤੇ ਸ਼ਰਧਾ ਦੇ ਫੁੱਲ ਭੇਂਟ ਕੀਤੇ ਨੇ ਔਰ ਇੱਥੋਂ ਸਾਰਿਆਂ ਨੇ ਹੀ ਇੱਕ ਪ੍ਰਣ ਲੈਣਾ ਹੈ। ਅੱਜ ਇੱਥੇ ਪਹੁੰਚਣ ਦਾ ਤਾਂ ਹੀ ਮਕਸਦ ਪੂਰਾ ਹੋ ਸਕਦਾ ਹੈ ਜੇ ਆਪਾਂ ਨਸ਼ਿਆਂ ਦੇ ਖਿਲਾਫ ਹਰ ਪਿੰਡ, ਹਰ ਘਰ ਦੇ ਵਿੱਚ ਆਵਾਜ਼ ਬੁਲੰਦ ਕਰਾਂਗੇ, ਤਾਂ ਇੱਕ ਇੱਕ ਬੰਦਾ ਵੀ ਆਪਾਂ ਤਿਆਰ ਕਰੀਏ ਕਿ ਹਰ ਬੰਦਾ ਇੱਕ ਚੰਗੇ ਜਵਾਨ ਨੂੰ ਸੋਚ ਦਈਏ ਕਿ ਆਪਾਂ ਨਸ਼ਿਆਂ ਵੱਲ ਨਹੀਂ ਜਾਣਾ। ਇਹ ਛੇਵਾਂ ਦਰਿਆ ਜੋ ਕਿ ਕਾਫੀ ਸਮੇਂ ਤੋਂ ਵਹਿ ਰਿਹਾ ਹੈ, ਤਕਰੀਬਨ 90 ਸੰਨ ਤੋਂ ਲੈ ਕੇ 88 ਦੇ ਵਿੱਚ ਇਹ ਜਿਹੜੀ ਆ ਨਸ਼ਾ ਆਪਣੇ ਪੰਜਾਬ ਦੇ ਵਿੱਚ ਲਿਆਂਦਾ ਗਿਆ ਸੀ, ਉਸ ਤੋਂ ਲੈ ਕੇ ਅੱਜ ਤੱਕ ਜੋ ਚੱਲ ਰਿਹਾ ਹੈ, ਇਹ ਨਸ਼ਿਆਂ ਤੋਂ ਆਪਾਂ ਕਿਵੇਂ ਦੂਰ ਹੋਣਾ ਹੈ। ਆਪਾਂ ਜਿਹੜੇ ਆਪਣੇ ਬੱਚੇ ਨੇ ਉਹਨਾਂ ਨੂੰ ਚੰਗੇ ਸੰਸਕਾਰ ਦਈਏ, ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਕੁਰਹਿਤ ਕਰੀਏ, ਆਉਣ ਵਾਲੇ ਭਵਿੱਖ ਨੂੰ ਉਜਾਲਾ ਕਰੀਏ। ਔਰ ਮੈਂ ਇੰਨੀਆਂ ਗੱਲਾਂ ਹੀ ਕਹਿਣਾ ਕਿ ਸਾਰੇ ਹੀ ਜੋ ਪੰਜਾਬ ਵਾਸੀ ਨੇ ਆਪਣੇ ਆਪਣੇ ਪਰਿਵਾਰ, ਆਪਣੇ ਆਪਣੇ ਪਿੰਡ, ਆਪਣੇ ਆਪਣੇ ਪੰਜਾਬ ਦੇ ਜੋ ਵੀ ਕਸਬੇ ਨੇ, ਉਹਨਾਂ ਦੇ ਵਿੱਚ ਬੱਚਿਆਂ ਨੂੰ ਅਵੇਅਰ ਕਰੀਏ ਔਰ ਨਸ਼ਿਆਂ ਦੇ ਬਾਰੇ, ਇਹ ਨਸ਼ਿਆਂ ਨੂੰ ਖਤਮ ਕਰੀਏ। ਆਉਣ ਵਾਲਾ ਭਵਿੱਖ ਤਾਂ ਹੀ ਆਪਣਾ ਸੁਨਹਿਰਾ ਹੋ ਸਕਦਾ ਹੈ। ਭਗਤ ਸਿੰਘ ਔਰ ਰਾਜਗੁਰੂ ਔਰ ਸੁਖਦੇਵ ਜੀ ਦੀ ਸੋਚ ਤੇ ਪਹਿਰਾ ਦਈਏ, ਉਹਨਾਂ ਦੇ ਪੂਰਨਿਆਂ ਤੇ ਚੱਲੀਏ।
ਕਿਉਂਕਿ ਹਰੇਕ ਵਰਗ ਜਿਹੜਾ ਇਸੇ ਚੀਜ਼ ਤੋਂ ਦੁਖੀ ਆ, ਕਿਉਂਕਿ ਨਸ਼ਿਆਂ ਦੀ ਜਿਹੜੀ ਭਰਮਾਰ ਆ ਸਾਰੇ ਆਪਣੇ ਪੰਜਾਬ ਦੇ ਵਿੱਚ ਲਾ ਲਓ, ਭਾਵੇਂ ਹਿੰਦੁਸਤਾਨ ਦੀ ਗੱਲ ਵੀ ਕਰੀਏ, ਜਿਹੜੀ ਉਹ ਆਪਾਂ ਨੂੰ ਘੁਣ ਵਾਂਗੂ ਖਾ ਰਹੀ ਆ। ਤੇ ਇਹ ਆਪਾਂ ਚਲੋ ਪ੍ਰਸ਼ਾਸਨ ਨਾਲ ਨਾਲ ਆਪਾਂ ਜਿੰਨੇ ਵੀ ਸਮਾਜ ਸੇਵੀ ਆ, ਜਿਵੇਂ ਇਹ ਆਪਣੇ ਨਾਲ ਵੀਰ ਆਏ ਆ, ਰਲ ਮਿਲ ਕੇ ਆਪਾਂ ਇਸ ਚੀਜ਼ ਤੋਂ ਬਚੀਏ, ਗਾਂਹ ਹਰੇ ਅਵੇਅਰਨੈਸ ਕਰੀਏ ਵੀ ਹਰੇਕ ਵਰਗ ਜਿਹੜਾ ਇਸ ਚੀਜ਼ ਤੋਂ ਬਚਿਆ ਜਾਵੇ, ਕਿਉਂਕਿ ਅੱਜ ਜਿਹੜਾ ਨੌਜਵਾਨ ਕੋਈ ਵੀ ਆ, ਉਹ ਤਾਂ ਹੀ ਚੰਗਾ ਸਮਾਜ ਸਿਰਜ ਸਕਦਾ ਜੇ ਆਪਾਂ ਇਹਨਾਂ ਨਸ਼ਿਆਂ ਤੋਂ ਦੂਰ ਰਵਾਂਗੇ, ਕਿਉਂਕਿ ਇਹ ਜਿਹੜੇ ਨਸ਼ਿਆਂ ਦੀ ਬਿਮਾਰੀ ਆ, ਇਹ ਹਰੇਕ ਬੰਦੇ ਨੂੰ, ਹਰੇਕ ਘਰ ਨੂੰ ਸਿਉਂਕ ਵਾਂਗੂ ਖਾ ਰਹੀ ਆ। ਮੈਂ ਇਹੋ ਹੀ ਕਰਦਾ ਵੀ ਕਿ ਜਿਹੜਾ ਆਪਾਂ ਇਸ ਚੀਜ਼ ਤੋਂ ਬਚਿਆ ਜਾਵੇ, ਚੰਗਾ ਸਮਾਜ ਸਿਰਜਿਆ ਜਾਵੇ।
ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਸੁਖਦੇਵ ਭਾਰਤ ਦੇ ਸੱਚੇ ਸਪੂਤ ਸਨ, ਜਿਨ੍ਹਾਂ ਨੇ ਆਪਣੀ ਦੇਸ਼ ਭਗਤੀ, ਦੇਸ਼ ਪ੍ਰੇਮ ਦਾ ਆਪਦੀਆਂ ਜਾਨਾਂ ਨਾਲੋਂ ਵੀ ਵੱਧ ਪਿਆਰ ਕੀਤਾ ਅਤੇ ਆਪਦੀ ਮਾਤ ਭੂਮੀ ਲਈ ਜਾਨਾਂ ਵਾਰ ਗਏ। ਵੇਖੋ, ਅੱਜ 100 ਸਾਲ ਗੁਜ਼ਰਨ ਤੋਂ ਬਾਅਦ ਵੀ ਪੰਜਾਬੀਆਂ ਦੇ ਮਨਾਂ ਵਿੱਚ ਜਿਹੜੀ ਉਹ ਲਾਟ ਉਹਨਾਂ ਜਗਾਈ ਸੀ, ਉਹ ਅਜੇ ਵੀ ਪੰਜਾਬੀਆਂ ਦੇ ਮਨਾਂ ਵਿੱਚ ਬਲ ਰਹੀ ਹੈ।
ਸ਼ਹੀਦ ਭਗਤ ਸਿੰਘ ਰਾਜਗੁਰੂ ਸੁਖਦੇਵ ਸੁਸਾਇਟੀ ਹਮੇਸ਼ਾ ਨਰੋਆ ਸਮਾਜ, ਨਸ਼ਿਆਂ ਰਹਿਤ ਸਮਾਜ, ਹੋਰ ਵੀ ਕਾਰਜ ਕਰਨ।
ਅੱਜ ਦਾ ਦਿਨ ਸਾਡੇ ਸਾਰਿਆਂ ਲਈ ਸ਼ੁਭ ਹੈਗਾ ਕਿ ਸ਼ਹੀਦ ਭਗਤ ਸਿੰਘ ਰਾਜਗੁਰੂ ਸੁਖਦੇਵ ਵੈਲਫੇਅਰ ਸੁਸਾਇਟੀ ਹੈ ਜਿਹੜੀ ਸਾਡੀ, ਉਹਦੇ ਵੱਲੋਂ ਤੇ ਮਾਨਯੋਗ SSP ਸਰਦਾਰ ਭੁਪਿੰਦਰ ਸਿੰਘ ਜੀ ਵੱਲੋਂ ਜਿਹੜਾ ਉੱਥੋਂ ਤੋਰਿਆ ਗਿਆ ਸਾਰਿਆਂ ਨੂੰ, ਇਹ ਇੱਕ ਵਧੀਆ ਸੁਨੇਹਾ ਦੇਣ ਲਈ ਕਿ ਯੁੱਧ ਨਸ਼ਿਆਂ ਵਿਰੁੱਧ ਦਾ ਸੁਨੇਹਾ ਜਿਹੜਾ ਸਾਰਾ ਨੌਜਵਾਨਾਂ ਵੱਲੋਂ ਦਿੱਤਾ ਜਾ ਰਿਹਾ, ਤੇ ਇਹ ਉਦੋਂ ਦਿੱਤਾ ਜਾ ਰਿਹਾ ਜਦੋਂ ਸ਼ਹੀਦ ਭਗਤ ਸਿੰਘ ਦਾ ਸ਼ਹੀਦੀ ਦਿਨ ਆ ਰਿਹਾ। ਅਸੀਂ ਸ਼ਹੀਦ ਭਗਤ ਸਿੰਘ ਦੀ ਸ਼ਹੀਦੀ ਨੂੰ ਯਾਦ ਤਾਂ ਕਰਦੇ ਹਾਂ, ਉਹਨਾਂ ਦਾ ਜਨਮ ਦਿਨ ਵੀ ਮਨਾਉਂਦੇ ਹਾਂ, ਪਰ ਉਹਨਾਂ ਦੀ ਸੋਚ ਹੈ ਜਿਹੜੀ, ਜਦੋਂ ਅਸੀਂ ਉਹਦੇ ਤੇ ਖੜਾਂਗੇ ਜਾਂ ਖੜਨ ਦਾ ਯਤਨ ਕਰਾਂਗੇ, ਉਦੋਂ ਅਸੀਂ ਸੱਚੇ ਸੁੱਚੇ ਵੀ ਹੋਵਾਂਗੇ, ਨਸ਼ਾ ਰਹਿਤ ਵੀ ਹੋਵਾਂਗੇ, ਸਮਾਜ ਸੇਵੀ ਵੀ ਹੋਵਾਂਗੇ, ਲੋਕਾਂ ਦਾ ਭਲਾ ਕਰਨ ਵਾਲੇ ਵੀ ਹੋਵਾਂਗੇ। ਸਹੀ ਮਾਅਨਿਆਂ ਦੇ ਵਿੱਚ ਸ਼ਹੀਦਾਂ ਦੇ ਜਦੋਂ ਅਸੀਂ ਦਿਨ ਮਨਾਉਣੇ ਆ, ਉਦੋਂ ਸਾਡਾ ਸਾਰਿਆਂ ਦਾ ਇਹ ਫਰਜ਼ ਬਣ ਜਾਂਦਾ ਕਿ ਅਸੀਂ ਸ਼ਹੀਦਾਂ ਵਰਗੇ ਹੋ ਕੇ ਉਹਨਾਂ ਦੀ ਸੋਚ ਤੇ ਪਹਿਰਾ ਦਿੰਦੇ ਹੋਏ ਇਸ ਸਮਾਜ ਨੂੰ ਬਰਾਬਰ ਚਿਤਵ ਕੇ ਆਪਣਾ ਕਾਰਜ ਕਰੀਏ, ਤੇ ਉਦੋਂ ਜ਼ਰੂਰ ਅਸੀਂ ਸਮਾਜ ਦੇ ਵਿੱਚੋਂ ਜਿਹੜੀਆਂ ਬੁਰਾਈਆਂ ਹੈਗੀਆਂ ਉਹਨਾਂ ਨੂੰ ਦੂਰ ਕਰਨ ਦਾ ਯਤਨ ਕਰਾਂਗੇ। ਪਰ ਮੈਂ ਜਿਹੜਾ ਨਸ਼ਿਆਂ ਦੇ ਸੰਬੰਧ ਵਿੱਚ ਜਿਹੜਾ ਇੱਕ ਕਲੰਕ ਸਾਡੇ ਮੱਥੇ ਤੇ ਲੱਗਾ ਹੋਇਆ, ਜਦੋਂ ਅਸੀਂ ਸਕੂਲਾਂ ਦੇ ਵਿੱਚ ਜਾਂਦੇ ਹਾਂ, ਕਾਲਜਾਂ ਦੇ ਵਿੱਚ ਜਾਂਦੇ ਹਾਂ, ਉੱਥੇ ਬੱਚਿਆਂ ਦੇ ਨਾਲ ਰਾਬਤਾ ਕਾਇਮ ਹੁੰਦਾ, ਉਦੋਂ ਸਾਨੂੰ ਇੰਨਾ ਨਹੀਂ ਲੱਗਦਾ ਜਿੰਨਾ ਇਹ ਰੌਲਾ ਪਾਇਆ ਜਾ ਰਿਹਾ, ਜਿੰਨਾ ਇਹ ਕਿਹਾ ਜਾ ਰਿਹਾ। ਜਿਹੜਾ ਤਬਕਾ ਨਸ਼ਿਆਂ ਦੇ ਰਾਹ ਲੱਗਾ, ਉਹ ਸਾਡੇ ਨੌਜਵਾਨ ਹੈਗੇ ਆ। ਉਹ ਦਿਨ ਦੂਰ ਨਹੀਂ ਜਦੋਂ ਅਸੀਂ ਇਕੱਠੇ ਹੋ ਗਏ, ਇੱਕ ਹੋ ਗਏ ਤੇ ਉਹਨਾਂ ਨੂੰ ਵੀ ਸਹੀ ਰਸਤੇ ਤੇ ਲੈ ਆਵਾਂਗੇ। ਤੇ ਸ਼ਹੀਦ ਭਗਤ ਸਿੰਘ ਦੀ ਸ਼ਹੀਦੀ ਨੂੰ ਇਹ ਸਾਡੀ ਸ਼ਰਧਾ ਇਹੀ ਆ ਕਿ ਅਸੀਂ ਨੌਜਵਾਨਾਂ ਨੂੰ, ਉਹਨਾਂ ਨੌਜਵਾਨਾਂ ਨੂੰ ਜਿਹੜੇ ਕੁਰਾਹੇ ਪੈ ਗਏ, ਨਸ਼ਿਆਂ ਦੇ ਰਾਹ ਲੱਗ ਗਏ, ਉਹਨਾਂ ਨੂੰ ਨਾਲ ਰਲ ਕੇ ਨਸ਼ਿਆਂ ਤੋਂ ਪਾਸੇ ਲਿਜਾਈਏ। ਤੇ ਦੂਸਰਾ ਇਹ ਆ ਕਿ ਜਿਹੜੇ ਨਸ਼ੇ ਦੇ ਸੁਦਾਗਰ ਹੈਗੇ ਆ, ਸਮਗਲਰ ਹੈਗੇ ਆ, ਉਹਨਾਂ ਦਾ ਕਿਸੇ ਵੀ ਰੂਪ ਵਿੱਚ ਵਿਰੋਧ ਕਰਕੇ ਤੇ ਅਸੀਂ ਪੁਲਿਸ ਪ੍ਰਸ਼ਾਸਨ ਦਾ ਸਾਥ ਦਈਏ ਤਾਂ ਕਿ ਅਸੀਂ ਉਹਨਾਂ ਨੂੰ ਵੀ ਕਾਨੂੰਨ ਦੇ ਦਾਇਰੇ 'ਚ ਲਿਆ ਕੇ ਸਜ਼ਾ ਦਵਾ ਸਕੀਏ।
ਤੇ ਆਪਾਂ ਰੋਕ ਲਾਈਏ, ਉਹਨਾਂ ਨੂੰ ਆਪਾਂ ਫੜੀਏ, ਉਹਨਾਂ ਬਾਰੇ।
ਜੇ ਕੋਈ ਆਪਾਂ ਨੂੰ ਸੂਚਨਾ ਦਿੰਦਾ ਤੇ ਉਹ ਸੂਚਨਾ ਗੁਪਤ ਰੱਖੀ ਜਾਊਗੀ?
ਬਿਲਕੁਲ ਜੀ, ਜੇ ਕੋਈ ਸੂਚਨਾ ਸਾਨੂੰ ਮਿਲਦੀ ਹੈ ਉਸ ਨੂੰ ਗੁਪਤ ਰੱਖਿਆ ਜਾਂਦਾ ਹੈ ਤੇ ਸਾਨੂੰ ਸੂਚਨਾ ਦਿਓ ਤਾਂ ਕਿ ਅਸੀਂ ਵੱਧ ਤੋਂ ਵੱਧ ਜਿਹੜੇ ਨਸ਼ੇ ਵੇਚਣ ਵਾਲੇ ਆ ਉਹਨਾਂ ਨੂੰ ਆਪਾਂ ਉਹਨਾਂ ਦੀਆਂ ਕਾਨੂੰਨ ਅਨੁਸਾਰ ਸਜ਼ਾ ਦੇ ਸਕੀਏ।